ਟਰੈਵਲ ਏਜੇਂਟ ਦੇ ਘਰ ਦੇ ਬਾਹਰ ਹੰਗਾਮਾ ਕਰ ਰਹੀ ਔਰਤ ਦੇ ਨਾਲ ਠੱਗੀ ਹੋਈ ਹੈ।
ਹੋਇਆ, ਸਾਡੇ ਏਜੇਂਟ ਨੇ ਸਾਡੇ ਨਾਲ ਧੋਖਾ ਕੀਤਾ, 20 ਲੱਖ ਰੁਪਇਆ ਲਿਆ ਸਾਡੇ ਕੋਲੋਂ।
ਵਿਦੇਸ਼ ਭੇਜਣ ਦੇ ਨਾਂ ਤੇ 20 ਲੱਖ ਰੁਪਇਆ ਲੈ ਕੇ ਇਹ ਏਜੇਂਟ ਮੁੱਕਰ ਗਿਆ
ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਇਹਦੇ ਰਿਕਾਰਡਿੰਗਾਂ ਪਈਆਂ, ਹਰ ਚੀਜ਼ ਪਈ ਹੈ ਮੇਰੇ ਕੋਲ।
ਤੇ ਨਾ ਹੀ ਕੋਈ ਫੋਨ ਚੁੱਕ ਰਿਹਾ ਤੇ ਨਾ ਹੀ ਪੈਸੇ ਮੋੜ ਰਿਹਾ।
ਇਹ ਅੰਦਰ ਗਏ, ਕਹਿੰਦੇ ਵੀਜ਼ਾ ਨਕਲੀ ਹੈ, ਬਾਹਰ ਕੱਢ ਦਿੱਤਾ ਬੱਚਿਆਂ ਨੂੰ।
ਇਹ ਖਬਰ ਲੁਧਿਆਣਾ ਦੇ ਤਾਜਪੁਰਾ ਤੋਂ ਹੈ, ਜਿੱਥੇ ਇਹ ਔਰਤ ਦੇ ਵੱਲੋਂ ਇਲਜ਼ਾਮ ਲਾਏ ਗਏ ਨੇ, ਟਰੈਵਲ ਏਜੇਂਟ ਦੇ ਘਰ ਦੇ ਬਾਹਰ ਆ ਕੇ ਹੰਗਾਮਾ ਕੀਤਾ ਗਿਆ ਹੈ ਕਿ ਇਸ ਟਰੈਵਲ ਏਜੇਂਟ ਨੇ ਉਹਨਾਂ ਦੇ ਨਾਲ ਧੋਖਾ ਕੀਤਾ ਹੈ। ਦੱਸਦੀ ਹੈ ਕਿ ਉਹਨਾਂ ਦੀ ਬੇਟੀ ਸਿਮਰਨ ਤੇ ਉਸਦੇ ਜਵਾਈ ਪੰਕਜ ਨੂੰ ਵਿਦੇਸ਼ ਭੇਜਣ ਦੇ ਨਾਂ ਤੇ 20 ਲੱਖ ਰੁਪਇਆ ਲਿਆ ਸੀਗਾ, ਪਰ ਜਦੋਂ ਏਅਰਪੋਰਟ ਤੇ ਪਹੁੰਚੇ ਤਾਂ ਉਸ ਦਾ ਨਕਲੀ ਵੀਜ਼ਾ ਕਹਿ ਕੇ ਏਅਰਪੋਰਟ ਵਾਲਿਆਂ ਨੇ ਉਹਨਾਂ ਨੂੰ ਬਾਹਰ ਕੱਢ ਦਿੱਤਾ, ਜਿਸ ਤੋਂ ਬਾਅਦ ਕਰਜ਼ਾ ਚੜ੍ਹ ਗਿਆ ਤਾਂ ਕਰਜ਼ੇ ਨੂੰ ਪੂਰਾ ਕਰਦਿਆਂ ਹੋਇਆਂ ਬਿਮਾਰ ਪਤੀ ਦੀ ਡਿਪਰੈਸ਼ਨ ਦੌਰਾਨ ਮੌਤ ਹੋ ਗਈ। ਤਾਂ ਹੁਣ ਇਹ ਕਹਿ ਰਹੇ ਨੇ ਕਿ ਅਸੀਂ ਟਰੈਵਲ ਏਜੇਂਟ ਦੇ ਨਾਲ ਗੱਲਬਾਤ ਵੀ ਕੀਤੀ ਗਈ, ਪਰ ਟਰੈਵਲ ਏਜੇਂਟ ਹੁਣ ਸਾਡੇ ਫੋਨ ਵੀ ਨਹੀਂ ਚੁੱਕਦਾ ਤੇ ਨਾ ਹੀ ਸਾਡੇ ਪੈਸੇ ਮੋੜਦਾ।
ਮੇਰਾ ਵੀਨਾ ਰਾਣੀ।
ਕੀ ਹੋਇਆ ਕੀ ਸੀ?
ਹੋਇਆ, ਸਾਡੇ ਏਜੇਂਟ ਨੇ ਸਾਡੇ ਨਾਲ ਧੋਖਾ ਕੀਤਾ, 20 ਲੱਖ ਰੁਪਇਆ ਲਿਆ ਸਾਡੇ ਕੋਲੋਂ ਬੱਚਿਆਂ ਨੂੰ ਲਵਾਉਣ ਵਾਸਤੇ।
ਕਿੱਥੇ ਕਿੱਥੇ ਜਾਣਾ ਸੀਗਾ?
ਆਸਟ੍ਰੇਲੀਆ।
ਅੱਛਾ ਜੀ, ਕਦੋਂ ਦੀ ਗੱਲ ਹੈ ਜੀ ਇਹ?
ਇਹ ਹੋ ਗਿਆ 4-5 ਮਹੀਨੇ ਹੋ ਗਏ। ਮੇਰੇ ਕੋਲ ਸਾਰੇ ਪ੍ਰੂਫ ਪਏ ਨੇ, ਇਹਦੇ ਰਿਕਾਰਡਿੰਗਾਂ ਪਈਆਂ, ਹਰ ਚੀਜ਼ ਪਈ ਹੈ ਮੇਰੇ ਕੋਲ।
ਕਿੱਥੇ ਦੀ ਘਟਨਾ ਵਾ?
ਇਹ ਲੁਧਿਆਣਾ ਸਮਰਾਲਾ ਤੋਂ ਤਾਜਪੁਰ ਰੋਡ 32 ਸੈਕਟਰ
ਲੁਧਿਆਣੇ ਦੀ।
ਜੀ, ਹੁਣ
3965 ਨੰਬਰ ਮੇਰਾ।
ਕੁੜੀ ਸਮਾਣੇ ਦੀ ਏ, ਕੁੜੀ ਸਮਾਣੇ ਦੀ।
ਹੁਣ ਤੁਸੀਂ ਅੱਜ ਕਿਹੜੀ ਜਗ੍ਹਾ ਤੇ ਆਏ ਹੋ?
ਅੱਜ ਅਸੀਂ ਲੁਧਿਆਣੇ ਤੋਂ ਆਏ ਹਾਂ।
ਅਸੀਂ ਬੰਦੇ ਦਾ ਟੈਨਸ਼ਨ ਪਾ
ਮੇਰਾ ਆਦਮੀ ਟੈਨਸ਼ਨ ਨਾਲ ਪੂਰਾ, ਸਾਡੇ ਕੋਲ ਪੈਸੇ ਨਹੀਂ ਸੀ ਇਲਾਜ ਕਰਾਉਣ ਵਾਸਤੇ। ਮੇਰਾ ਆਦਮੀ ਕਹਿੰਦਾ ਮੈਂ ਨਹੀਂ ਜਾਣਾ, ਮੈਂ ਵਿਆਜਾਂ ਭਰਨੀਆਂ, ਮੈਂ ਆਪਣਾ ਇਲਾਜ ਨਹੀਂ ਕਰਾਉਣਾ।
ਪੈਸੇ ਤੇ ਖਾ ਗਿਆ, ਮਕਾਨ ਗਹਿਣੇ ਤੇ।
ਮੈਂ ਮਕਾਨ ਵੀ ਰੱਖਿਆ ਹੋਇਆ ਗਹਿਣੇ, ਉਹ ਵੀ ਮੈਂ 21,000 ਰੁਪਏ ਵਿਆਜ ਦਿੰਦੀ ਹਾਂ, 5,000 ਮੈਂ ਇੱਕ ਦਿੰਦੀ ਹਾਂ। ਨਿੱਕਾ ਜਿਹਾ ਮੇਰਾ 14 ਸਾਲ ਦਾ ਮੇਰਾ ਮੁੰਡਾ ਕਰਿਆ।
ਅਸੀਂ ਹਫ਼ਤੇ ਬਾਅਦ ਆਉਂਦੇ ਹਾਂ।
ਕਿੱਦਾਂ ਡੈਥ ਕਿੱਦਾਂ ਹੋ ਗਈ ਤੁਹਾਡੇ ਹਸਬੈਂਡ ਦੀ?
ਇਹਦੀ ਟੈਨਸ਼ਨ ਪਾ ਕੇ 20 ਲੱਖ ਦੀ।
ਟੈਨਸ਼ਨ ਪਾ ਕੇ, ਸਟ੍ਰੈਸ ਪਾ ਕੇ, ਕਿੱਥੋਂ ਵਿਆਜਾਂ ਵਾਲੇ ਬੋਲਦੇ ਆ ਕੇ।
ਹਾਂ ਹੂੰ
ਅਸੀਂ ਕਿਹਾ ਸੀ ਚੱਲ ਸਾਡਾ ਬੱਚਾ ਸੈੱਟ ਹੋ ਜਾਏਗਾ, ਸਾਡੀ ਮਾੜੀ ਮੋਟੀ ਹੈਲਪ ਕਰੇਗਾ, ਪਿਓ ਬਿਮਾਰ ਹੈ, ਚਲੋ ਕੁਛ ਦੇਖੇਗਾ।
ਹੂੰ ਹੂੰ ਜਦੋਂ ਏਅਰਪੋਰਟ ਤੇ ਤੁਹਾਡੇ ਬੱਚੇ ਪਹੁੰਚੇ, ਉੱਥੇ ਹੋਇਆ ਕੀ?
ਉੱਥੇ ਬੰਦੇ ਬੱਚੇ ਅੰਦਰ ਸਾਡੇ ਫੜੇ ਗਏ।
ਉੱਥੇ ਬਸ ਕਹਿੰਦੇ ਨਕਲੀ ਵੀਜ਼ਾ, ਇਹ ਅੰਦਰ ਗਏ, ਕਹਿੰਦੇ ਵੀਜ਼ਾ ਨਕਲੀ ਹੈ, ਬਾਹਰ ਕੱਢ ਦਿੱਤਾ ਬੱਚਿਆਂ ਨੂੰ।
ਤੁਸੀਂ ਚੁੱਪ ਰਹੋ। ਹਾਂ, ਅੱਛਾ ਜੀ, ਅੱਛਾ
ਅਸੀਂ ਇਹਨਾਂ ਨੂੰ ਫੋਨ ਕੀਤਾ, ਕਿਹਾ ਫੋਨ ਕੀਤਾ ਇਹਨੂੰ,
ਹਾਂਜੀ, ਅਸੀਂ ਇਹਨੂੰ ਫੋਨ ਕੀਤਾ, ਇਹ ਮੁੜ ਕੇ
ਜੀ, ਹਾਂ,
ਕਹਿੰਦਾ ਟਿਕਟ ਲੈ ਕੇ ਬਾਹਰ ਆ ਜਾਓ,
ਇਹ ਫੋਨ ਕਰੇ, ਕਹਿੰਦੇ ਟਿਕਟ ਲੈ ਕੇ ਬਾਹਰ ਆ ਜਾਓ, ਕੋਈ ਗੱਲ ਨਾ ਕਰਿਓ, ਮੈਂ ਆਪੇ ਸੰਭਾਲ ਲਾਂਗਾ।
ਅੱਛਾ ਜੀ, ਫਿਰ ਉਸ ਤੋਂ ਬਾਅਦ ਕੀ ਹੋਇਆ?
ਤੁਹਾਨੂੰ ਪੈਸੇ ਦੇ ਦਾਂਗਾ।
ਉਸ ਤੋਂ ਬਾਅਦ ਅਸੀਂ ਇਹਦੇ ਘਰ ਆਏ, ਗੇੜੇ ਮਾਰਦੇ ਰਹੇ, ਤੁਹਾਨੂੰ
ਅਸੀਂ ਗੇੜੇ ਮਾਰਦੇ ਰਹੇ,
ਹਾਂ
ਕਹਿੰਦਾ ਪੈਸੇ ਦੇ ਦਾਂਗਾ, ਪੈਸੇ ਦੇ ਦਾਂਗਾ।
ਹਾਂ
ਸਾਡੇ ਕੋਲ ਸਾਰੀਆਂ ਰਿਕਾਰਡਿੰਗਾਂ ਸਾਰੀਆਂ,
ਅੱਜ ਦਿਨ ਕੱਲ੍ਹ ਦਿੰਦੇ।
ਹਾਂ।
ਐਨੀ ਤਰੀਕ ਦੇ ਦਾਂਗਾ ਅੰਕਲ ਜੀ। ਫਿਰ ਇਹਨੇ ਸਾਨੂੰ ਚੈੱਕ ਦੇ ਕੇ ਸਾਡੇ 2 ਮਹੀਨੇ ਮੂੰਹ ਬੰਦ ਕਰ ਦਿੱਤਾ।
ਕਿੰਨੇ ਦਾ ਚੈੱਕ ਦਿੱਤੇ ਸੀ?
ਚੈੱਕ ਜੋ ਵੀ ਹੈ,
5.5 ਲੱਖ ਦਾ ਇੱਕ ਦਿੱਤਾ, 5
ਜੀ,
ਬਾਕੀ ਕਹਿੰਦਾ ਮੈਂ ਕੈਸ਼ ਦੇ ਦਾਂਗਾ ਤੁਹਾਨੂੰ, ਇਹ
ਲੱਖ
ਹਾਂ ਹਾਂ,
ਚੈੱਕ ਲੈ ਲਓ, ਬਾਕੀ ਮੈਂ ਤੁਹਾਨੂੰ ਕੈਸ਼ ਦੇ ਦਾਂਗਾ ਜੋ ਵੀ ਤੁਸੀਂ ਲਏ ਆ।
ਅੱਛਾ ਜੀ, ਹਾਂ ਹਾਂ,
ਉਸ ਤੋਂ ਬਾਅਦ ਚੈੱਕ ਅਸੀਂ ਲਾਏ, ਬਾਉਂਸ ਹੋ ਗਏ, ਸਾਨੂੰ ਉਹ ਵੀ ਜੁਰਮਾਨਾ ਪਿਆ।
2500 ਰੁਪਇਆ।
ਅਸੀਂ ਕਿਹਾ ਚੱਲ ਕੋਈ, ਅਸੀਂ ਇਹਨੂੰ ਕਿਹਾ ਤੇਰਾ ਚੈੱਕ ਬਾਉਂਸ ਹੋ ਗਿਆ, ਵੀ ਦੱਸ ਹੁਣ ਅਸੀਂ ਕੀ ਕਰੀਏ।
ਅੱਛਾ ਜੀ, ਹਾਂ
ਕਹਿੰਦਾ ਅੰਕਲ ਜੀ ਤੁਹਾਡਾ ਇੱਕ ਇੱਕ ਪਾਈ ਪਾਈ ਦਿਆਂਗਾ।
ਹਾਂ,
ਅਸੀਂ ਫੇਰ ਫੋਨ ਕੀਤੇ, ਹੁਣ ਹਫਤੇ ਤੋਂ ਫੋਨ ਨਹੀਂ ਸੀ ਚੁੱਕਦਾ ਪਿਆ ਇਹ ਬੰਦਾ।
ਜਿਹਦਾ ਇਹਨਾਂ ਵੀਜ਼ਾ
ਅੱਛਾ ਜੀ,
ਫਿਰ
ਲਵਾਇਆ ਸੀ, ਕੀ ਨਾਮ ਆ ਉਹਨਾਂ ਦਾ?
ਦਲਵੀਰ ਸਿੰਘ,
ਨਹੀਂ, ਆਪਣੇ ਬੱਚਿਆਂ ਦਾ ਕੀ ਨਾਮ ਜਿਹਨਾਂ ਦਾ?
ਆਪਣੇ ਬੱਚਿਆਂ ਦਾ ਨਾਂ ਸਿਮਰਨ ਔਰ ਪੰਕਜ।
ਅੱਛਾ ਜੀ, ਤੇ ਇਹ ਤੁਹਾਨੂੰ ਟੱਕਰਿਆ ਕਿੱਦਾਂ ਇਹ ਏਜੰਟ?
ਇਹ ਬਸ ਏਦਾਂ ਹੀ ਜਾਂਦਾ ਸੀ, ਸਾਨੂੰ
ਇਹ ਜਾਣਦਾ ਸੀਗਾ, ਮਾੜਾ ਮੋਟਾ ਜਾਣਦਾ ਸੀ।
ਅੱਛਾ ਜੀ, ਤੇ
ਪਿਆਰ ਸੀ ਇਹਦਾ ਸਾਡੇ ਨਾਲ।
ਸਰਪੰਚ ਨੇ ਕਿਹਾ ਤੁਸੀਂ ਕਾਰਵਾਈ ਕਰੋ, ਅਸੀਂ ਤੁਹਾਡੇ ਨਾਲ ਆ।
ਸਰਪੰਚ ਨੇ ਕਿਹਾ ਤੁਸੀਂ ਕਾਰਵਾਈ ਕਰੋ, ਮੈਂ ਤੁਹਾਡੇ ਨਾਲ ਹੈਗਾ ਵਾਂ, ਮੈਂ ਖੜਾ ਵਾਂ।
ਹਾਂ, ਕਿ ਇਹ ਕਿਹੜੇ ਪਿੰਡ 'ਚ ਆਏ ਹੋ ਤੁਸੀਂ?
ਇਹ
ਅਸੀਂ ਲੁਧਿਆਣੇ ਤੋਂ।
ਹਾਂ,
ਨਹੀਂ, ਕਵੱਦੀ ਪਿੰਡ ਵਿੱਚ।
ਇਹ ਕਬੱਡੀ।
ਅੱਛਾ ਜੀ, ਤੇ
ਮੈਂ ਤਾਂ ਪਹਿਲੀ ਵਾਰੀ ਆਈ ਹਾਂ, ਮੈਨੂੰ ਤਾਂ ਕਦੀ ਲੈ ਕੇ ਹੀ ਨਹੀਂ ਆਏ। ਮੈਂ ਅੱਜ ਪਹਿਲੀ ਵਾਰੀ ਆਈ ਹਾਂ, ਵੀ ਆਪਣੇ ਆਦਮੀ ਦੀ ਲਾਸ਼ ਲੈ ਕੇ ਆਈ ਹਾਂ ਮੈਂ, ਦੱਸੋ।
ਤੁਸੀਂ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ? ਪੁਲਿਸ ਨਹੀਂ ਬੁਲਾਈ?
ਪੁਲਿਸ ਪਹਿਲਾਂ ਸਾਨੂੰ ਕਹਿੰਦਾ ਰਿਹਾ
ਨਹੀਂ,
ਕੰਪਲੇਂਟ ਕੀਤੀ ਹੈ?
ਨਾ, ਦੇ ਦਾਂਗੇ, ਦੇ ਦਾਂਗੇ ਤੁਹਾਨੂੰ, ਕਾਰਵਾਈ ਨਾ ਕਰੋ।
ਪੁਲਿਸ ਨਹੀਂ ਬੁਲਾਈ, ਬਸ ਸਾਨੂੰ ਅਸੀਂ ਇਹਦੀ ਜ਼ਬਾਨ ਤੇਰੇ ਪੈਸੇ ਦੇ ਦਾਂਗਾ ਅੰਕਲ ਜੀ। ਮੈਂ ਹੁਣ ਵੀ ਕਹਿੰਦਾ ਮੈਂ 5 ਤਰੀਕ ਤੁਹਾਨੂੰ ਪੈਸੇ ਦੇ ਦਾਂਗਾ, ਤੁਸੀਂ ਟੈਨਸ਼ਨ ਨਾ ਲਵੋ,
ਅੱਜ ਦੀ ਰਿਪੋਰਟ ਸੁਣ ਲਓ, ਤੁਸੀਂ ਰਿਪੋਰਟ ਸੁਣ ਲਓ।
ਟੈਨਸ਼ਨ ਨਾ ਲਵੋ। ਹੁਣ ਫੋਨ ਨਹੀਂ ਚੁੱਕਦਾ।
ਕਿੰਨੇ ਟਾਈਮ ਤੋਂ ਇਹ ਨਹੀਂ ਗੱਲ ਕਰ ਰਹੇ, ਫੋਨ ਨਹੀਂ ਚੱਕ ਰਿਹਾ?
ਮੈਸੇਜ ਭੇਜਿਆ, ਮੈਂ ਕਹਿੰਦਾ ਅੰਕਲ ਜੀ ਬਾਹਰ ਗਿਆ ਆ, ਬੰਦਾ ਮੇਰੇ ਨਾਲ ਹੈ। ਮੈਂ ਉਹਨੂੰ ਕਿਹਾ ਤੂੰ ਲੱਖ ਲੱਖ 2-2 ਲੱਖ ਕਰਕੇ ਦੇ ਦੇ।
ਹੂੰ।
ਉਸ ਤੋਂ ਬਾਅਦ ਇਹਨੇ ਸਾਡਾ ਫੋਨ ਨਹੀਂ ਚੁੱਕਿਆ।
ਇਹ ਮੰਨ ਗਿਆ ਕਿ ਜਾਲੀ ਵੀਜ਼ੇ ਦਿੱਤੇ ਸੀ?
ਮੰਨ ਗਿਆ ਇਹਨੇ ਜਾਲੀ ਵੀਜ਼ੇ ਦਿੱਤੇ ਆ।
ਕਿਉਂ ਦਿੱਤੇ, ਪੁੱਛਿਆ ਨਹੀਂ?
ਇਹ ਇਹਦੇ ਮਨ 'ਚ ਬੇਈਮਾਨੀ ਸੀ, ਬਹੁਤ ਬੇਈਮਾਨੀ ਸੀ ਵੀ ਸਾਨੂੰ ਗਰੀਬਾਂ ਨੂੰ ਲੁੱਟਣਾ ਸੀ।
ਅੱਛਾ ਜੀ।
ਤੂੰ ਉਦੋਂ ਹੀ ਕਹਿ ਦਿੰਦਾ ਜਦੋਂ ਅਸੀਂ ਲੱਖ ਰੁਪਇਆ ਦਿੱਤਾ ਸੀ।
ਕਿੰਨਾ ਟਾਈਮ ਹੋਇਆ ਸੀ ਏਅਰਪੋਰਟ ਤੋਂ ਉਰੇ ਆਇਆਂ ਨੂੰ ਹਲੇ ਬੱਚਿਆਂ ਨੂੰ ਕਿੰਨੇ ਦਿਨ ਹੋਏ ਸੀ?
ਹੋ ਗਏ 3-4 ਮਹੀਨੇ ਹੋ ਗਏ ਆ। ਇਹਨੇ ਫਿਰ ਚੈੱਕ ਦਿੱਤਾ। ਅਸੀਂ ਮੇਰਾ ਆਦਮੀ ਵਿਚਾਰਾ 500 ਰੁਪਏ ਦਾ ਗੱਡੀ 'ਚ ਤੇਲ ਪਵਾ ਕੇ 500 ਰੁਪਏ ਡਰਾਈਵਰ ਨੂੰ ਦੇ ਕੇ ਇਹਦੇ ਨਾਲ ਆਂਦਾ ਰਿਹਾ। ਮੈਂ ਦੁਕਾਨ ਤੇ ਸਵੇਰੇ 5 ਵਜੇ ਬਹਿੰਦੀ ਰਹੀ, 7 ਵਜੇ ਇਹਨੂੰ ਫੜਦੇ ਸੀ ਆ ਕੇ।
ਹੂੰ। ਤੁਹਾਡੇ ਫਿਰ ਬੱਚਿਆਂ ਤੇ ਕੋਈ ਕਾਰਵਾਈ ਵੀ ਕੀਤੀ ਇਮੀਗ੍ਰੇਸ਼ਨ ਨੇ?
ਨਹੀਂ, ਅੱਜ ਕੋਈ
ਹੋਇਆ ਕੁਛ?
ਹੋਈ ਹੈ, ਹੋਈ ਹੈ, ਸਾਰੀ ਹੋਈ ਹੈ।
ਹੋਈ ਹੈ ਕਿ ਜਾਲੀ ਵੀਜ਼ੇ ਨੂੰ ਲੈ ਕੇ?
ਹਾਂਜੀ, ਜਾਲੀ ਵੀਜ਼ੇ ਨੂੰ ਲੈ ਕੇ। ਉਹ ਤਾਂ ਇਹ ਕਹਿੰਦੇ ਨਹੀਂ, ਮੈਂ ਆਪਣੇ ਨਾ ਜਵਾਈ ਨੂੰ ਵੀ ਮੈਂ ਕੋਈ ਦਾਗ ਨਹੀਂ ਲਾਣਾ, ਵੀ ਮੈਂ ਨਹੀਂ, ਇਹਨੂੰ 3 ਮਹੀਨੇ ਤੇ ਪਰਚਾ ਪੈ ਜਾਣਾ, ਜੋ ਹੈਗਾ ਆਪਾਂ ਇੱਥੇ ਹੀ ਨਿਬੇੜ ਲੈਂਦੇ ਹਾਂ ਬਹਿ ਕੇ।
ਹੂੰ। ਹਾਂ। ਅੱਛਾ ਜੀ।
ਉੱਥੇ ਹੀ ਬਹਿ ਕੇ ਨਿਬੇੜ ਲਿੱਤੀ ਸਾਰੀ।
ਗਲਤੀ ਇਹਦੀ ਤੇ ਬੱਚਿਆਂ ਨੂੰ ਵੀ ਭੁਗਤਣਾ ਪੈ ਰਿਹਾ।
ਹਾਂਜੀ, ਗਲਤ ਸਾਨੂੰ ਭੁਗਤਣਾ ਪਿਆ। ਦੇਖੋ ਮੇਰਾ ਆਦਮੀ ਚਲਾ ਗਿਆ, ਮੇਰੇ ਨਿੱਕਾ ਜਿਹਾ ਮੁੰਡਾ ਮੇਰੇ ਸਿਰ ਤੇ, ਕੋਈ ਨਹੀਂ ਹੈਗਾ ਮੇਰੇ ਸਿਰ ਤੇ, ਦੱਸੋ।
ਹੁਣ ਤੁਸੀਂ ਡੈੱਡ ਬੋਡੀ ਲੈ ਕੇ ਆ ਗਏ ਇੱਥੇ?
ਉਹ ਡੈੱਡ ਬੋਡੀ ਲੈ ਗਏ, ਉਹ ਦੇਖੋ ਐਂਬੂਲੈਂਸ 'ਚ ਪਈ ਹੋਈ ਹੈ।